ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਹੋਰ ਸਭ ਤੁਸੀਂ ਠੀਕ ਠਾਕ ਹੋਵੋਗੇ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਦੋਸਤੋ, ਅੱਜ ਦਾ ਬਲੌਗ ਆਪਾਂ ਬਣਾ ਰਹੇ ਹਾਂ, ਮੰਨ ਲਓ ਵੀ ਜਿਹੜਾ ਆਪਾਂ ਤੂੜੀ ਦਾ ਰੀਪਰ ਚਲਾ ਰਹੇ ਤੇ ਇਸ ਕਰਕੇ ਕਈ ਦਿਨ ਆਪਾਂ ਤੋਂ ਬਲੌਗ ਬਣਾਇਆ ਨਹੀਂ ਗਿਆ, ਕਿਉਂਕਿ ਡਿਊਟੀ ਤੂੜੀ ਤੂੜੀ ਵਾਲੇ ਰੀਪਰ 'ਤੇ ਤੀ ਆਪਣੀ, ਇਸ ਕਰਕੇ ਥੋੜ੍ਹਾ ਜਿਹਾ ਉੱਧਰ ਬਿਜੀ ਰਹਿਣ ਕਰਕੇ ਬਲੌਗ ਬਣਾਇਆ ਨਹੀਂ ਗਿਆ। ਅੱਜ ਉਨੱਤੀ ਤਰੀਕ ਹੋ ਗਈ ਤਕਰੀਬਨ, ਅੱਜ ਬਾਰਿਸ਼ ਪੈਣ ਕਰਕੇ ਕੰਮ ਰੁਕਿਆ ਹੋਇਆ, ਇਸ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ, ਆਪਣਾ ਟਰੈਕਟਰ ਅੰਦਰੇ ਖੜ੍ਹਾ। ਬਾਰਿਸ਼ ਕਰਕੇ ਇਹ ਅੱਜ ਰੁਕਿਆ ਹੋਇਆ ਕੰਮ, ਇਸ ਕਰਕੇ ਅੰਦਰੇ ਹੁਣ ਟਰੈਕਟਰ ਖੜ੍ਹਾ। ਬਾਹਰ ਵੀ ਦਿਖਾਉਂਦੇ ਹਾਂ ਤੁਹਾਨੂੰ, ਰੀਪਰ ਵੀ ਆਪਣਾ ਉਹ ਸਾਹਮਣੇ ਖੜ੍ਹਾ। ਅੱਜ ਸੁਬਾਹ ਤੋਂ ਹੀ ਕਿਣਮਣ ਕਿਣੀ ਹੋ ਰਹੀ ਹੈ। ਇਸ ਵਾਰ ਵੀ ਇੱਦਾਂ ਲੱਗਦਾ ਵੀ ਕਿ ਇਹ ਕੰਮਕਾਰ ਥੋੜ੍ਹਾ ਜਿਹਾ ਬਾਰਿਸ਼ ਡਿੱਕਾ ਜਿਹਾ ਹੀ ਪਾ ਰਹੀ ਹੈ। ਮੰਨ ਲਓ ਵੀ ਇੱਕ ਦਿਨ ਚੱਲਦਾ ਚੰਗਾ, ਦੂਏ ਦਿਨ ਫਿਰ ਬਾਰਿਸ਼ ਪੈਣ ਲੱਗ ਜਾਂਦੀ ਹੈ, ਕੰਮ ਥੋੜ੍ਹਾ ਜਿਹਾ ਮੱਠਾ ਪੈ ਜਾਂਦਾ ਜਦੋਂ ਇੱਦਾਂ ਥੋੜ੍ਹਾ ਜਿਹਾ ਬਾਰਿਸ਼ ਦੇ ਕਾਰਨ ਉਹ ਹੋ ਜਾਂਦਾ। ਬਾਰਿਸ਼ ਵੀ ਕੰਮ ਕਾਰ ਪੂਰਾ ਚੱਲਣ ਨਹੀਂ ਦਿੰਦੀ, ਨਹੀਂ ਤਾਂ ਤਕਰੀਬਨ ਸੁਬਾਹ ਤੋਂ ਚੱਲ ਕੇ ਆਪਾਂ ਤਕਰੀਬਨ ਰਾਤ ਦੇ ਦਸ ਗਿਆਰਾਂ ਵੱਜ ਜਾਂਦੇ ਨੇ। ਆਹ ਟਰਾਲੀਆਂ ਵੀ ਖੜ੍ਹੀਆਂ ਆਪਣੀਆਂ, ਦੇਖੋ ਆਹ ਉਰੀ, ਉਹ ਵੀ ਦੂਜੀ ਵੀ ਇੱਥੇ ਖੜ੍ਹੀ ਹੈ। ਇੱਕ ਆਪਣੀ ਟਰਾਲੀ ਹਜੇ ਗਈ ਹੋਈ ਹੈ। ਆਹ ਦੇਖੋ ਖੱਤਾ ਇਹ ਥੋੜ੍ਹਾ ਜਿਹਾ ਪਹਿਲਾਂ ਸਿੰਜਿਆ ਹੋਇਆ ਸੀ, ਹੁਣ ਇਹ ਫੇਰ ਦੁਬਾਰਾ ਵੱਤ ਆ ਗਿਆ ਤੀ, ਫੇਰ ਆਹ ਹੁਣ ਅੱਜ ਗਿੱਲਾ ਜਿਹਾ ਲੱਗ ਰਿਹਾ। ਬਾਰਿਸ਼ ਪੈ ਰਹੀ ਹੈ ਥੋੜ੍ਹੀ ਥੋੜ੍ਹੀ। ਹੋਰ ਦੋਸਤੋ, ਤੁਸੀਂ ਵੀ ਆਪਣੇ ਇਲਾਕੇ ਬਾਰੇ ਦੱਸੋ ਕਿ ਤੁਹਾਡੇ ਵੀ ਇੱਦਾਂ ਦਾ ਹੀ ਬਾਰਿਸ਼ ਦੇ ਨਾਲ ਹੋ ਰਿਹਾ, ਮੰਨ ਲਓ ਵੀ ਕੰਮ ਰੁਕਦੇ ਨੇ। ਤਕਰੀਬਨ ਮੈਨੂੰ ਲੱਗਦਾ ਵੀ ਸਾਰੇ ਕਿਤੇ ਹੀ ਇੱਦਾਂ ਹੀ ਬਾਰਿਸ਼ ਦੇ ਕਾਰਨ ਉਹ ਹੁੰਦਾ।
ਕੰਮ ਰੁਕੇ ਹੁੰਦੇ। ਅੱਜ ਤਾਂ ਸੁੰਨਸਾਨ ਹੋਈ ਪਈ ਆ ਤਕਰੀਬਨ, ਕੋਈ ਵੀ ਦੇਖ ਨਹੀਂ ਰਿਹਾ, ਨਾ ਕੋਈ ਬਾਹਰ ਹੈ ਨਹੀਂ। ਜਿਹੜੇ ਮਾੜਾ ਮੋਟਾ ਕੰਮ ਕਾਰ ਕਰਨੇ ਵਾਲੇ ਨੇ ਸਾਰੇ ਥੱਕੇ ਹਾਰੇ ਕਰਕੇ ਉਹ ਅੰਦਰ ਪਏ ਨੇ। ਅਗਲਾ ਕਹਿੰਦਾ ਆਰਾਮ ਕਰ ਲਈਏ, ਚਾਹੇ ਮੰਨ ਲਓ ਹੁਣ ਬਾਹਰ ਕੋਈ ਕੰਮ ਤਾਂ ਹੈ ਨਹੀਂ, ਇਸ ਕਰਕੇ ਥੋੜ੍ਹਾ ਜਿਹਾ ਹਰੇਕ ਮੰਨ ਲਓ ਥੱਕੇ ਹਾਰੇ ਕਰਕੇ ਸੌਣ ਦਾ ਹੀ ਆਨੰਦ ਲੈ ਰਿਹਾ। ਆਹ ਦੇਖੋ ਸਾਰਾ ਹੀ ਉੱਪਰ ਬੱਦਲਵਾਈ ਵੀ ਕਿੰਨੀ ਹੋਈ ਪਈ ਆ ਹੁਣ, ਸਾਰੇ ਹੀ ਮੌਸਮ ਖਰਾਬ ਆ, ਹਜੇ ਵੀ ਨਿਖਰਨ ਦਾ ਕੋਈ ਉਹ ਨਹੀਂ ਲੱਗ ਰਿਹਾ ਵੀ ਨਿਖਰੂ ਇਹ ਹਜੇ। ਆਹ ਸਾਹਮਣੇ ਦੇਖੋ, ਬਾਰਿਸ਼ ਦੇ ਕਾਰਨ ਥੋੜ੍ਹਾ ਜਿਹਾ ਜ਼ਿਆਦਾ ਪ੍ਰਭਾਵ ਪੈ ਜਾਂਦਾ, ਕਿਉਂ ਇਹ ਜਿਹੜਾ ਤੂੜੀ ਵਾਲਾ ਰੀਪਰ ਹੈ ਇਹਦਾ ਪੂਰਾ ਸੁੱਕ ਭਾਲਦਾ ਇਹ। ਮੰਨ ਲਓ ਮਾੜੀ ਜਿਹੀ ਵੀ ਸਿੱਲ ਹੋ ਗਈ ਜਦੇ ਇਹ ਥੋੜ੍ਹਾ ਜਿਹਾ ਆਪਣੇ ਆਪ 'ਚ ਜ਼ੋਰ ਲੱਗਣ ਲੱਗ ਜਾਂਦਾ। ਇਹ ਤਾਂ ਸੁੱਕਾ ਲਾਂਗਾ ਭਾਲਦਾ। ਹਜੇ ਤਕਰੀਬਨ ਸਾਡੇ ਇੱਥੇ ਵਢਾਈ ਦਾ ਵੀ ਤਕਰੀਬਨ ਹਜੇ ਟਾਮੀ ਟਾਮੀ ਖੜ੍ਹੀ ਆ, ਹਜੇ ਕੱਲ੍ਹ ਤਕਰੀਬਨ ਮੁੱਕੀਆਂ ਨੇ ਵੀ ਜਿਹੜੇ ਮੰਨ ਲਓ ਵੀ ਏਰੀਏ ਦਾ ਉਹ ਹਿਸਾਬ ਕਿਤਾਬ ਜਿਹਾ ਹੁੰਦਾ। ਇਸ ਵਾਰ ਕਣਕ ਥੋੜ੍ਹੀ ਜਿਹੀ ਲੇਟ ਪੱਕੀਆਂ ਨੇ ਸਾਰੀਆਂ ਹੀ, ਉਹਦੇ ਕਰਕੇ ਹੌਲੀ ਹੌਲੀ ਪੱਕਣ ਕਰਕੇ ਥੋੜ੍ਹਾ ਜਿਹਾ ਸਿੱਲ ਜਿਹੀ ਰਹੀ ਹੈ ਦਾਣਿਆਂ 'ਚ, ਤਾਂ ਕਰਕੇ ਲੇਟ, ਨਹੀਂ ਤਾਂ ਮੰਨ ਲਓ ਵੀ ਥੋੜ੍ਹੇ ਜਿਹੇ ਦਿਨਾਂ 'ਚ ਪੂਰਾ ਹੋ ਜਾਂਦਾ ਸੀ। ਆਹ ਸਾਹਮਣੇ ਦੇਖੋ। ਹੋਰ ਦੋਸਤੋ ਤੁਸੀਂ ਵੀ ਆਪਣੇ ਕੋਈ ਕਮੈਂਟ ਵਿੱਚ ਦੱਸੋ ਵੀ ਤੁਹਾਡਾ ਕਿਹੜਾ ਇਲਾਕਾ ਹੈ, ਵੀ ਤੁਸੀਂ ਇਹ ਦੱਸੋ ਵੀ ਤੁਹਾਡੇ ਇਲਾਕੇ 'ਚ ਇਸ ਅੱਜ ਦੇ ਦਿਨ ਬਾਰਿਸ਼ ਪੈ ਰਹੀ ਹੈ ਕਿ ਨਹੀਂ ਪੈ ਰਹੀ। ਬਾਕੀ ਦੋਸਤੋ ਦੱਸਿਆ ਕਰੋ ਤੁਸੀਂ ਆਪਣੇ ਪਿੰਡ ਪਿੰਡਾਂ ਬਾਰੇ ਵੀ ਦੱਸੋ ਵੀ ਕਿਹੜੇ ਕਿਹੜੇ ਦੋਸਤ ਸਾਡੇ ਨਾਲ ਜੁੜੇ ਹੋਏ ਨੇ, ਆਪਣੇ ਨਾਂ 'ਤੇ ਪਿੰਡ ਦਾ ਨਾਂ ਜ਼ਰੂਰ ਦੱਸਿਓ ਤਾਂ ਕਿ ਆਪਾਂ ਨੂੰ ਜਾਣਕਾਰੀ ਹੋ ਜਾਵੇ ਵੀ ਆਪਣਾ ਉਹ ਪਿੰਡ ਨਾਲ ਵੀ ਸਾਡਾ ਸਾਥੀ ਕੋਈ ਸਾਡੀ ਵੀਡੀਓ ਦੇਖ ਰਿਹਾ। ਕਮੈਂਟ 'ਚ ਜ਼ਰੂਰ ਦੱਸਿਓ। ਬਾਕੀ ਵੀਡੀਓ ਸਾਡੀਆਂ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਨੇ ਉਹਦੇ ਬਾਰੇ ਵੀ ਜ਼ਰੂਰ ਦੱਸਿਓ।
ਜੇ ਵਧੀਆ ਲੱਗਦੀਆਂ ਨੇ ਤਾਂ ਵੀ ਦੱਸਿਆ ਕਰੋ। ਜੇ ਮੰਨ ਲਓ ਵੀ ਕੋਈ ਤੁਹਾਨੂੰ ਇੱਦਾਂ ਦੀ ਲੱਗਦੀ ਆ ਵੀ ਇਹਦੇ ਵਿੱਚ ਕੁਛ ਨਹੀਂ ਹੈਗਾ, ਤਾਂ ਮੈਨੂੰ ਥੋੜ੍ਹੀ ਜਿਹੀ ਜੱਜਮੈਂਟ ਕਰਾਉਣ ਦੇ ਮਾਰੇ ਤੁਸੀਂ ਆਪਣਾ ਦੱਸਿਆ ਕਰੋ ਵੀ ਇਹ ਵਧੀਆ ਲੱਗੀ ਆ ਕਿ ਨਹੀਂ ਲੱਗੀ। ਤੁਸੀਂ ਇਹ ਚੀਜ਼ ਨੂੰ ਥੋੜ੍ਹਾ ਜਿਹਾ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਮੈਂ ਤੁਹਾਡਾ ਜੇ ਮੰਨ ਲਓ ਵੀ ਤੁਸੀਂ ਮੇਰੇ ਉਹ 'ਚ ਉਹ ਕਰਨਗੇ ਵੀ ਗੱਲ, ਤਾਂ ਵੀ ਮੈਂ ਕਿਸੇ ਤਰ੍ਹਾਂ ਦਾ ਤੁਹਾਡਾ ਗੁੱਸਾ ਨਹੀਂ ਮਨਾਊਂਗਾ। ਤੁਸੀਂ ਦੱਸਿਆ ਕਰੋ, ਦੱਸੇ 'ਤੇ ਹੀ ਪਤਾ ਲੱਗਦਾ ਤਾਂ ਕਿ ਬੰਦਾ ਅੱਗੇ ਨੂੰ ਆਪਣੀ ਵੀਡੀਓ 'ਚ ਹੋਰ ਸੁਧਾਰ ਕਰ ਸਕੇ। ਹਾਂਜੀ, ਅੱਜ ਦਾ ਬਲੌਗ ਫਿਰ ਇੱਥੇ ਤੱਕ ਏ। ਨਵੇਂ ਜਿਹੜੇ ਦੋਸਤ ਜੁੜੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਅਤੇ ਕਮੈਂਟ ਕਰਿਓ, ਅੱਗੇ ਸ਼ੇਅਰ ਵੀ ਕਰਿਓ ਦੋਸਤਾਂ ਨੂੰ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।